ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸੰਗਤ ਜੀਓ, ਫਤਿਹ ਦੀ ਆਵਾਜ਼ ਤੇ ਸਾਂਝ ਪਾਉਂਦਿਆਂ ਪਿਆਰ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਤਰਸ ਹੋਇਆ ਹੈ ਚੌਥੀ ਵਾਰ, ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ, ਫਿਰ ਪਿਛਲੇ ਸਾਲ ਦੋ ਵਾਰ, ਤੇ ਹੁਣ ਫਿਰ ਡਾਕਟਰ ਸਾਹਿਬ ਉਹਨਾਂ ਦੇ ਗ੍ਰਹਿ ਵਿਖੇ ਸਤਿਗੁਰੂ ਮਹਾਰਾਜ ਨੇ ਚਰਨ ਪਾਏ ਨੇ ਤੇ ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਆਏ ਹਾਂ, ਹਮ ਪਿੱਛੇ ਲਾਗ ਚੱਲੇ। ਇਹ ਐਸਾ ਸਤਸੰਗੀ ਮਾਹੌਲ ਬਣਾਇਆ, ਬੱਚਿਆਂ ਨੇ ਬੜਾ ਸੁੰਦਰ ਸ਼ਬਦ ਪੜ੍ਹਿਆ। ਅਸੀਂ ਮੈਨੂੰ ਯਾਦ ਆ ਗਿਆ, ਮੈਂ ਵੀ ਇੱਦਾਂ ਹੀ ਛੋਟੇ ਹੁੰਦੇ ਸ਼ਬਦ ਪੜ੍ਹਦਾ ਹੁੰਦਾ ਸੀ। ਇਹਨਾਂ ਦੀ ਚੇਟਕ ਲੱਗੀ, ਹੌਲੀ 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 ਸਤਿਗੁਰੂ ਆਪਣੇ ਨਾਲ ਲੀਨ ਕਰ ਲੈਂਦਾ। ਮਹਾਰਾਜ ਕਹਿੰਦੇ ਨੇ ਨਾ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਆਪਾਂ ਇਹਨਾਂ ਨੂੰ ਗਲਤ ਅਰਥ ਲੈ ਜਾਂਦੇ ਹਾਂ। ਆਪਾਂ ਕਹਿੰਦੇ ਮਹਾਰਾਜ ਨੌਵੇਂ ਪਾਤਸ਼ਾਹ ਦੀ ਬਾਣੀ ਤਾਂ ਇਕੱਲੀ ਮਰਗ ਦੇ ਲਈ ਹੈ, ਜਦੋਂ ਬੰਦਾ ਦੁਖੀ ਹੁੰਦਾ ਉਦੋਂ ਪੜ੍ਹਨੀ ਚਾਹੀਦੀ ਹੈ। ਨਹੀਂ, ਸੇਧ ਦਿੰਦੇ ਨੇ ਗੁਰੂ ਸਾਹਿਬ। ਕਹਿੰਦੇ ਨੇ ਸਿੰਪਲ ਜਿਹੀ ਗੱਲ ਹੈ, ਗੁਲਾਬ ਆਇਲ ਦੇ ਵਿੱਚ, ਰੋਜ਼ ਆਇਲ ਦੇ ਵਿੱਚ ਰੋਜ਼ ਆਇਲ ਹੀ ਪਾਉਂਗੇ ਤੇ ਉਹ ਚੰਗਾ ਲੱਗੂਗਾ। ਜੇ ਕਿਸੇ ਹੋਰ ਦਾ ਆਇਲ ਪਾ ਲਓਗੇ, ਰੋਜ਼ਮੈਰੀ ਪਾ ਲਓਗੇ ਤਾਂ ਇੱਕ ਨਵੀਂ ਖੁਸ਼ਬੂ ਬਣ ਜਾਏਗੀ। ਪਾਣੀ ਦੇ ਅੰਦਰ ਪਾਣੀ ਵਰਗਾ, ਉਹਦੀ ਡੈਂਸਿਟੀ ਵਰਗਾ ਕੋਈ ਪਦਾਰਥ ਪਾਉਂਗੇ, ਜਿਵੇਂ ਕਿ ਦੁੱਧ ਪਾਉਂਗੇ ਤਾਂ ਉਹ ਠੀਕ ਰਹੇਗਾ। ਪਰ ਜੇ ਪਾਣੀ ਅੰਦਰ ਤੇਲ ਪਾਉਂਗੇ ਨਾ ਤਾਂ ਉਹ ਮਿਕਸ ਨਹੀਂ ਹੋਣਾ। ਜੇ ਤੁਸੀਂ ਮਿਕਸ ਕਰਨ ਦੀ ਕੋਸ਼ਿਸ਼ ਵੀ ਕਰੋਗੇ, ਸਮਾਂ ਪਾ ਕੇ ਪਾਣੀ ਜਿਹੜਾ ਹੈ ਉਹ ਥੱਲੇ ਰਹਿ ਜਾਏਗਾ ਤੇ ਤੇਲ ਉੱਪਰ ਆ ਜਾਏਗਾ, ਜਾਂ ਫਿਰ ਤੇਲ ਥੱਲੇ ਰਹਿ ਜਾਏਗਾ, ਪਾਣੀ ਉੱਪਰ ਆ ਜਾਏਗਾ। ਇਸ ਕਰਕੇ ਕਹਿੰਦੇ ਨੇ ਕਬੀਰ ਸਾਹਿਬ ਦਾ ਬਚਨ ਹੈ ਕਿ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਨਾ ਤਾਂ ਰੋੜਾ ਬਣ ਕੇ ਗੱਲ ਬਣਨੀ, ਨਾ ਖੇਹ ਬਣ ਕੇ, ਨਾ ਪਾਣੀ ਬਣ ਕੇ, ਜਿੱਦਾਂ ਦਾ ਪਰਮੇਸ਼ਰ ਹੈ। ਫਿਰ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ, ਆਪਣੇ ਚ ਲੀਨ ਕਰ ਲੈਂਦਾ ਹੈ। ਜਿਵੇਂ ਗਾਇਕ ਗਾਉਣ ਵਾਲਾ ਸੁਰਾਂ ਦੇ ਨਾਲ ਲੀਨ ਹੋ ਜਾਂਦਾ ਹੈ, ਉਹਦੀ ਸੁਰਤ ਜੁੜ ਜਾਂਦੀ ਹੈ। ਜਿਵੇਂ ਇੱਕ ਸਾਧਕ ਹੈ ਜਿਹੜਾ ਸਿਮਰਨ ਕਰ ਰਿਹਾ, ਉਹ ਸਿਮਰਨ ਕਰਦੇ ਕਰਦੇ ਸਿਮਰਨ ਦੇ ਨਾਲ ਅਭੇਦ ਹੋ ਜਾਂਦਾ ਹੈ। ਇਵੇਂ ਫਿਰ ਜਿੱਦਾਂ ਉਹ ਬੌਰਾਨਾ ਹੋ ਜਾਂਦਾ ਹੈ, ਲੋਕ ਕਹੇ ਕਬੀਰ ਬੌਰਾਨਾ, ਪਰ ਕਬੀਰ ਕਾ ਮਰਮ ਰਾਮ ਪਹਿਚਾਨਾ। ਜੋ ਹੋ ਬੌਰਾ ਕੋਈ ਗੱਲ ਨਹੀਂ, ਕਹਿੰਦੇ ਤਉ ਰਾਮ ਤੋਰਾ, ਲੋਕ ਮਰਮ ਕਹਿ ਜਾਣੇ ਮੋਰਾ। ਲੋਕ ਤਾਂ ਗੁਰੂ ਨਾਨਕ ਸਾਹਿਬ ਨੂੰ ਵੀ ਇਹੀ ਕਹਿੰਦੇ ਸੀ ਨਾ, ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਬੇਚਾਰਾ, ਭਇਆ ਦੀਵਾਨਾ ਸ਼ਾਹ ਕਾ। ਜਦੋਂ ਤੁਸੀਂ ਦੀਵਾਨੇ ਹੋ ਜਾਂਦੇ ਹੋ ਨਾ, ਮਸਤਾਨੇ ਹੋ ਜਾਂਦੇ ਹੋ, ਫਿਰ ਸੁੱਧ ਬੁੱਧ ਨਹੀਂ ਰਹਿੰਦੀ। ਆਪਾਂ ਸ਼ਰਮ ਕਰਦੇ ਹਾਂ ਕਈ ਵਾਰ, ਆ ਡਾਊਨਟਾਊਨ 'ਚ ਜਾਈਏ ਨਵੇਂ ਸਾਲ ਤੇ, ਉਹ ਨੱਚ ਰਹੇ ਨੇ, ਗਾ ਰਹੇ ਨੇ, ਉਹ ਮਸਤ ਹੋਏ ਪਏ ਨੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ, ਉਹ ਆਪਣੀ ਜ਼ਿੰਦਗੀ ਦਾ ਆਨੰਦ ਲੈ ਰਹੇ। ਉਹ ਉਹਨਾਂ ਦਾ ਆਨੰਦ ਹੈ ਜਿੱਦਾਂ ਉਹਨਾਂ ਨੂੰ ਆਵੇ। ਹਰੇਕ ਦਾ ਆਨੰਦ ਵੱਖਰਾ ਹੈ। ਕਿਸੇ ਦਾ ਜੀਭ ਦਾ ਰਸ ਹੈ, ਕੋਈ ਖਾ ਕੇ ਆਨੰਦ ਲੈਂਦਾ ਹੈ, ਕਿਸੇ ਨੂੰ ਕੰਨਾਂ ਦਾ ਰਸ ਹੈ, ਉਹ ਸੁਣ ਕੇ ਆਨੰਦ ਲੈਂਦਾ ਹੈ, ਕਿਸੇ ਨੂੰ ਕੋਈ ਰਸ ਹੈ, ਕਿਸੇ ਨੂੰ ਕੋਈ ਰਸ ਹੈ, ਜਿੱਥੇ ਕਿਤੇ ਲੱਗਾ ਹੈ। ਜਿਵੇਂ ਮਹਾਰਾਜ ਕਹਿੰਦੇ ਸਿੰਘ ਰੁਚੈ ਸਦ ਭੋਜਨ ਮਾਸ, ਸ਼ੇਰ ਜਿਹੜਾ ਹੈ ਉਹ ਮਾਸ ਦਾ ਭੋਜਨ ਖਾ ਕੇ ਖੁਸ਼ ਹੁੰਦਾ ਹੈ। ਜੁਆਰੀ ਜੂਏ ਮੈਂ ਚਿੱਤ ਉਲਾਸ, ਅਮਲੀ ਜੀਵੈ ਅਮਲ ਖਾਏ, ਤਿਉ ਹਰ ਜਨ ਜੀਵੈ ਹਰ ਨਾਮ ਧਿਆਏ।
ਵਾਹਿਗੁਰੂ।
ਆਪਣੇ ਰੰਗ ਸਭ ਕੋ ਲਗੇ, ਜਿਤ ਜਿਤ ਲਾਇਆ ਤਿਤ ਤਿਤ ਲਗੇ।
ਵਾਹਿਗੁਰੂ ਵਾਹਿਗੁਰੂ।
ਤੇ ਆਪਾਂ ਨੂੰ ਇਹ ਰਸ ਮਿਲਿਆ ਕਿ ਕਲਯੁਗ ਮਹਿ ਕੀਰਤਨ ਪ੍ਰਧਾਨਾ, ਕੋਈ ਵੀ ਗੱਲ ਹੋਵੇ, ਖੁਸ਼ੀ ਹੋਵੇ, ਗਮੀ ਹੋਵੇ, ਸਤਿਗੁਰ ਤੇਰੇ ਗੁਣ ਗਾਣੇ ਨੇ। ਤੇ ਡਾਕਟਰ ਸਾਹਿਬ ਨੇ ਮੈਨੂੰ ਹੁਕਮ ਲਾਇਆ ਸੀ ਕੁਝ ਸ਼ਬਦਾਂ ਦਾ, ਉਹਨਾਂ ਵਿੱਚੋਂ ਨੌਵੇਂ ਪਾਤਸ਼ਾਹ ਦਾ ਇਹ ਸ਼ਬਦ ਆਪਾਂ ਸਾਂਝ ਪਾਉਣੀ ਹੈ।
ਵਾਹਿਗੁਰੂ।
ਇਹਨਾਂ ਨੂੰ ਕਹਿੰਦੇ ਨੇ ਚਰਵਾਹਿਆਂ ਦੀ ਵੰਝਲੀ ਵਾਲਾ ਰਾਗ। ਮਾਰੂਥਲਾਂ ਤੇ ਜਿਹੜੇ ਚਰਵਾਹੇ ਹੁੰਦੇ ਸੀ, ਜਿਹੜੇ ਭੇਡਾਂ ਬੱਕਰੀਆਂ ਚਾਰਦੇ ਸੀ, ਉਹਨਾਂ ਦਾ ਲੋਕ ਸੰਗੀਤ ਦਾ ਰਾਗ ਤਿਲੰਗ। ਤਿਲੰਗ ਰਾਗ ਵੰਝਲੀਆਂ ਦਾ ਰਾਗ ਹੈ। ਤੇ ਸੁਰਾਂ ਥੋੜ੍ਹੀਆਂ ਹੀ ਹੁੰਦੀਆਂ ਉਹਦੇ ਵਿੱਚ, ਪਰ ਕੀ ਹੈ ਕਿ ਜਦੋਂ ਉਹਨੂੰ ਕੰਪੋਜ਼ ਕੀਤਾ ਜਾਂਦਾ ਫਿਰ ਉਹਦੀ ਇੱਕ ਬਣਤਰ ਬਣਾਈ ਜਾਂਦੀ। ਉਹਦੇ ਵਿੱਚ ਸਤਿਗੁਰ ਨੇ ਗੁਰਬਾਣੀ ਗਾਈ ਹੈ ਤੇ ਸਾਨੂੰ ਗਾਉਣ ਨੂੰ ਹੁਕਮ ਕੀਤਾ ਕਿ ਹਰ ਜਸ ਰੇ ਮਨਾ ਗਾਏ ਲੈ। ਕਿਉਂ ਗਾਵਾਂ ਗੁਰੂ ਜੀ? ਹਰ ਵਾਰੀ ਇਦਾਂ ਗੁਰਬਾਣੀ ਪੜ੍ਹਦਾ ਮੈਂ, ਕਿਉਂ ਗਾਵਾਂ ਜੀ? ਕਹਿੰਦੇ ਜੋ ਸੰਗੀ ਹੈ ਤੇਰੋ।
ਵਾਹਿਗੁਰੂ।
ਚਲੋ ਮੈਂ ਕੱਲ੍ਹ ਨੂੰ ਗਾ ਲੂੰਗਾ, ਅਗਲੇ ਹਫ਼ਤੇ ਸ਼ੁਰੂ ਕਰ ਦੂੰਗਾ। ਨਹੀਂ, ਕਹਿੰਦੇ ਅਵਸਰ ਬੀਤਿਓ ਜਾਤ ਹੈ, ਵੇਖ ਲਓ। ਨਹੀਂ ਕਹਿੰਦੇ ਕਹਿਓ ਮਾਨ ਲੈ ਮੇਰੇ।
ਵਾਹਿਗੁਰੂ।
ਗੁਰੂ ਹੈ ਨਾ ਆਪਣਾ, ਆਪਾਂ ਪਿਤਾ ਨਾਲ ਇਦਾਂ ਹੀ ਗੱਲ ਕਰਾਂਗੇ ਤੇ ਉਹ ਵੀ ਅੱਗੋਂ ਇਦਾਂ ਹੀ ਜਵਾਬ ਦੇਣਗੇ। ਚਲੋ ਆਓ ਗੁਰਬਾਣੀ ਨਾਲ ਜੁੜਦੇ ਹੋਏ ਸਾਰੇ ਪ੍ਰੇਮ ਨਾਲ ਗਾਈਏ ਜੀ। ਹਰ ਜਸ ਰੇ ਮਨਾ ਗਾਏ ਲੈ, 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 ਜੋ ਸੰਗੀ ਹੈ ਤੇਰੋ। ਸਾਰੇ ਕਰੋ ਕਿਰਪਾ ਜੀ। ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ ਮਨਾ ਗਾਏ ਲੈ। ਸੰਪਤ ਰਥ ਧਨ ਰਾਜ ਸਿਓ, ਸੰਪਤ ਰਥ ਧਨ ਰਾਜ ਸਿਓ, ਅਤ ਨੇਹੁ ਲਗਾਇਓ, ਅਤ ਨੇਹੁ ਲਗਾਇਓ। ਕਾਲ ਫਾਸ ਜਬ ਗਲ ਪਰੀ, ਕਾਲ ਫਾਸ
ਜਬ ਗਲ ਪਰੀ,
ਕਾਲ ਫਾਸ ਜਬ ਗਲ ਪਰੀ, ਸਭ ਭਇਓ ਪਰਾਇਓ, ਸਭ ਭਇਓ ਪਰਾਇਓ। ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ।
ਮੇਰੋ, ਅਵਸਰ ਬੀਤਿਓ ਜਾਤ ਹੈ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ, ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ ਮਨਾ ਗਾਏ ਲੈ। ਜਾਨ ਬੂਝ ਕੇ ਬਾਵਰੇ, ਜਾਨ ਬੂਝ ਕੇ ਬਾਵਰੇ, ਤੈਂ ਕਾਜ ਬਿਗਾਰਿਓ, ਤੈਂ ਕਾਜ ਬਿਗਾਰਿਓ। ਪਾਪ ਕਰਤ ਸੁਖ ਚਿਉ ਨਹੀਂ, ਪਾਪ ਕਰਤ ਸੁਖ ਚਿਉ ਨਹੀਂ, ਨਹਿ ਗਰਭ ਨਿਵਾਰਿਓ, ਨਹਿ ਗਰਭ ਨਿਵਾਰਿਓ। ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਅਵਸਰ ਬੀਤਿਓ ਜਾਤ ਹੈ, ਗਹਿਓ ਮਾਨ ਲੈ ਮੇਰੋ, ਗਹਿਓ ਮਾਨ ਲੈ ਮੇਰੋ, ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਰੇ।
ਮਨਾ ਗਾਏ ਲੈ। ਜਿਹ ਬਿਦ ਗੁਰ ਉਪਦੇਸਿਆ, ਜਿਹ ਬਿਦ ਗੁਰ ਉਪਦੇਸਿਆ, ਸੋ ਸੁਨ ਰੇ ਭਾਈ, ਭਾਈ ਸੋ ਸੁਨ ਰੇ ਭਾਈ। ਜਿਹ ਬਿਦ ਗੁਰ ਉਪਦੇਸਿਆ, ਜਿਹ ਬਿਦ ਗੁਰ ਉਪਦੇਸਿਆ, ਜਿਹ ਬਿਦ ਜਿਹ ਬਿਦ ਗੁਰ ਉਪਦੇਸਿਆ, ਜੇ ਬਿਦ ਗੁਰ ਉਪਦੇਸਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜਿਹ ਬਿਦ ਗੁਰ ਉਪਦੇਸਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰ ਸਤਿਗੁਰ ਕਾ ਜੋ ਸੋ ਭਲਕੇ ਉਠ
ਹਰ ਨਾਮ ਧਿਆਏ।
ਉਦਮ ਕਰੇ ਭਲਕੇ ਪਰਬਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਜਿਹ ਬਿਦ ਗੁਰ ਉਪਦੇਸਿਆ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਦਾ।